ਬਾਈ ਜੀ, ਕੀ ਨਾਮ ਆ ਤੁਹਾਡਾ? ਕੀ ਘਟਨਾ?
ਮੇਰਾ ਨਾਮ ਗੁਰਮੇਸ਼ ਸਿੰਘ ਜੀ।
ਘਟਨਾ ਕੀ ਵਾਪਰੀ?
ਪਤਾ ਨਹੀਂ ਜੀ, ਉਹ ਸਾਨੂੰ ਤਾਂ ਪਿੰਡ ਪਤਾ ਲੱਗਾ ਵੀ ਭਾਂਜੇ ਸਾਡੇ ਤੇ ਗੋਲੀ ਲੱਗ ਗਈ ਆ ਤੇ ਗੋਲੀ ਲੱਗ ਗਈ, ਗੋਲੀ ਵੱਜ ਗਈ ਆ, ਤੇ ਉਸ ਤੋਂ ਹੀ ਅਸੀਂ ਸਿੱਧੇ ਇੱਥੇ ਹਸਪੀਟਲ ਹੀ ਆ ਗਏ ਆ, ਜਾ ਕੇ ਸੀਰੀਅਸ ਪਿਆ ਹੈ ਵੇਖਿਆ। ਬਾਕੀ ਉਹਨੂੰ ਪਤਾ ਹੁਣ ਕੀ ਹੋਇਆ, ਕੀ ਨਹੀਂ ਹੋਇਆ।
ਕੁਝ ਪਤਾ ਲੱਗਿਆ ਕਿੱਥੇ ਲੱਗੀ ਹੈ ਗੋਲੀ?
ਗੋਲੀ ਪੱਟ 'ਚ ਲੱਗੀ ਜਾਂਦੇ। ਹਾਂਜੀ।
ਬੰਦਿਆਂ ਦਾ ਪਤਾ ਲੱਗਿਆ ਕਿੱਥੇ?
ਬੰਦਿਆਂ ਤੋਂ ਉਹਦੇ ਡੈਡੀ ਉੱਥੇ ਹੀ ਸੀ, ਉਹਦਾ ਮੌਜੂਦ ਕੋਲ ਹੀ ਸੀ ਉਹਦਾ ਡੈਡੀ, ਉਹਨੂੰ ਪਤਾ ਹੀ ਹੈ ਸਾਰਾ।
ਠੀਕ। ਕੀ ਮੰਗ ਕੀ ਕਰਦੇ ਹੋ?
ਹਾਂਜੀ। ਮੰਗੀ ਆਣੇ ਵੀ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ।
ਠੀਕ।
ਆਇਆ ਸੀ ਸਾਡੇ ਕੋਲ, ਕੁਝ ਟਾਈਮ ਹੋ ਗਿਆ। ਉਹਦੀ ਹਾਲਤ ਕਾਫੀ ਸੀਰੀਅਸ ਹੈ ਇਹਨਾਂ ਦੀ।
ਡਾਕਟਰ ਸਾਹਿਬ, ਕਿੱਥੇ ਗੋਲੀ ਲੱਗੀ ਹੈ?
ਖੱਬੇ ਪੱਟ ਤੇ ਲੱਗੀ ਹੈ ਗੋਲੀ ਇਹਨਾਂ ਦੀ।
ਕੀ ਇਸ ਤਰ੍ਹਾਂ ਦੀ ਹਾਲਤ ਹੈ ਹੁਣ ਪੇਸ਼ੈਂਟ ਦੀ?
ਹਾਲਤ ਨਾਜ਼ੁਕ ਹੈ, ਕਾਫੀ ਖੂਨ ਨਿਕਲ ਚੁੱਕਿਆ, ਇੰਜਰੀ ਲੱਗ ਰਹੀ ਹੈ, ਵੈਸਕੂਲਰ ਇੰਜਰੀ ਲੱਗ ਰਹੀ ਸੀ।
ਕੀ ਨਾਮ ਹੈ ਸਰ ਉਹਦਾ?
ਬਲਜੀਤ ਸਿੰਘ।
ਇਹ ਕਿੱਥੋਂ ਦਾ ਰਹਿਣ ਵਾਲਾ ਦੱਸਿਆ?
ਖਾਈ ਫੇਮੇ ਦਾ ਦੱਸ ਰਿਹਾ।
ਠੀਕ।
ਡਾਕਟਰ ਵੈਭਵ।
ਕੀ ਮੈਟਰ ਹੈਗਾ ਸਰ?
ਬਲਜੀਤ ਸਿੰਘ son of Sukhdev Singh ਵਾਸੀ ਖਾਈ ਫੇਮੇਕੇ ਦੇ ਇੰਜਰਡ ਹੋਣ ਬਾਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ। ਇਹਦੇ ਬਾਰੇ ਅਸੀਂ ਜਾਂਚ ਲਈ ਇੱਥੇ ਪਹੁੰਚੇ ਹਾਂ। ਜਾਂਚ ਤੋਂ ਬਾਅਦ ਜੋ ਵੀ ਫਰਦਰ ਐਕਸ਼ਨ ਹੋਏਗਾ, ਉਹ ਕਾਨੂੰਨ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਸਰ, ਇੱਕ ਜਣਾ ਘਾਇਲ ਹੋਇਆ?
ਇੱਕ ਇੰਜਰਡ ਹੋਇਆ।
ਇਹ ਕੀ ਨਾਮ ਕੀ ਹੈਗਾ ਜਿਹੜਾ ਘਾਇਲ ਹੋਇਆ?
ਬਲਜੀਤ ਸਿੰਘ ਜੀ।
ਅੱਛਾ, ਇਹਨਾਂ ਦਾ ਕੀ ਮਸਲਾ ਕੀ ਹੋਇਆ ਸਰ? ਉੱਥੇ ਕੋਈ ਲੜਾਈ ਚੱਲਦੀ ਹੈਗੀ ਸੀ?
ਫਿਲਹਾਲ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਪਰ ਇਹ ਪਤਾ ਲੱਗਿਆ ਵੀ ਇਹਨਾਂ ਦੀ ਆਪਸ ਵਿੱਚ ਕੋਈ ਨਿੱਜੀ ਰੰਜਿਸ਼ ਸੀ।
ਕੋਈ ਪੁਰਾਣੀ ਰੰਜਿਸ਼ ਸੀਗੀ ਇਹਨਾਂ ਦੀ?
ਨਿੱਜੀ ਰੰਜਿਸ਼ ਬਾਰੇ ਦੱਸ ਰਿਹਾ, ਬਾਕੀ ਅਸੀਂ ਅਜੇ ਸਾਰੇ ਮਾਮਲੇ ਦੀ ਤਫਤੀਸ਼ ਕਰਾਂਗੇ, ਜਾਂਚ ਪੜਤਾਲ ਕਰਾਂਗੇ। ਜਾਂਚ ਤੋਂ ਬਾਅਦ ਜੋ ਫੈਕਟ ਆਉਣਗੇ, ਉਹਦੇ ਮੁਤਾਬਕ ਜਿਹੜੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਗੋਲੀ ਚਲਾਉਣ ਵਾਲਾ ਦਾ ਕੋਈ ਪਤਾ ਲੱਗਾ ਜੀ?
ਇਹਦੇ ਜਾਂਚ ਕਰ ਰਹੇ ਹਾਂ ਜੀ, ਸਾਰੀ ਪੜਤਾਲ ਕਰ ਰਹੇ ਹਾਂ।